ਠੀਕ ਹੈ ਜੀ।
ਜੇ ਕੋਈ ਬਾਈ ਲੈਣਾ ਚਾਹੁੰਦਾ ਹੋਵੇ ਸੂਈ ਹੋਈ ਤਾਜੀ ਬੱਕਰੀ, ਤਾਂ ਚਰਨੇ ਦੇ ਖਾੜੇ ਚ ਆਓ, ਬੱਕਰੀ ਭਾਅ ਨਾਲ ਲਿਜਾਓ।
ਠੀਕ ਹੈ ਜੀ। ਠੀਕ ਹੈ ਜੀ।
ਮੰਦੀ ਬਾਈ ਉਦੋਂ ਹੁੰਦੀ ਹੈ ਕਿ ਜੇ ਆਪਣੀ ਬੱਕਰੀ 15,000 ਦੀ ਹੁਣ 40,000 ਮੰਗਾਂਗੇ ਤਾਂ ਮੰਦੀ ਆ ਬਾਈ ਇਹ।
ਹਾਂਜੀ ਹਾਂਜੀ,
ਠੀਕ ਹੈ ਜੀ ਗੱਲ। ਇਹ ਅੱਖ ਦੇ ਵਹਿਮ ਵੀ ਵੀਰੇ ਜਿਹੜੇ ਸਾਡੇ ਵਰਗੇ ਵਪਾਰੀ ਹੁੰਦੇ ਨੇ ਨਾ, ਉਹੀ ਬਣਾਉਂਦੇ ਨੇ ਵੀ ਅੱਖ ਦਾ ਕੋਈ ਮੈਟਰ ਨਹੀਂ ਹੈਗਾ।
ਠੀਕ ਹੈ ਜੀ। ਠੀਕ ਹੈ ਜੀ।
ਹਾਂ ਜੀ, ਅੱਖ ਦਾ ਕੋਈ ਵਹਿਮ ਨਹੀਂ ਕਰਨਾ ਚਾਹੀਦਾ।
ਲਓ ਬਾਈ ਜੀ, ਅੱਜ ਚਰਨੇ ਦੀਆਂ ਬੱਕਰੀਆਂ ਦਿਖਾਉਣਗੇ ਆਪਾਂ ਬਾਈ ਦੀਆਂ।
ਕੋਈ ਨਹੀਂ, ਧੰਨਵਾਦ।
ਤੇ ਦਿਓ ਜਾਣਕਾਰੀ ਬਾਈ ਰਾਜੂ ਜੀ।
ਸਤਿ ਸ੍ਰੀ ਅਕਾਲ ਜੀ। ਪਹਿਲਾਂ ਤਾਂ ਸਾਡੇ ਸਾਰੇ ਸਮਾਜ ਨੂੰ ਜਿੰਨਾ ਆਲੇ ਦੁਆਲੇ ਖੜਾ ਮੰਡੀ ਦੇ ਵਿੱਚ ਮਹਿਫਲਾਂ ਲੱਗੀਆਂ, ਤੇ ਉਦੋਂ ਦੂਜੀ ਸਤਿ ਸ੍ਰੀ ਅਕਾਲ ਸਾਡੇ ਬਲਵਿੰਦਰ ਮਾਨ ਜੀ ਨੂੰ, ਜਿਨ੍ਹਾਂ ਦੇ ਅਸੀਂ ਹਜ਼ੂਰੀ 'ਚ ਖੜੇ ਆ, ਉਹਨਾਂ ਦੀ ਮੰਡੀ 'ਚ ਖੜੇ ਆ, ਧੰਨਵਾਦ ਕਰਦੇ ਆ, ਲੰਗਰ ਦੇ ਲਵੀ ਖੜੇ ਆ। ਤੇ ਦੂਜੀ ਤੀਜੀ ਸਤਿ ਸ੍ਰੀ ਅਕਾਲ ਸਾਡੇ ਚਰਨੇ ਨੂੰ, ਚੌਥੀ ਸਤਿ ਸ੍ਰੀ ਅਕਾਲ ਸਾਡੇ ਗੱਗੂ ਗਿੱਲ ਨੂੰ।
ਠੀਕ
ਤੇ ਹੁਣ ਅਸੀਂ ਇਹਦੇ ਨਾਲ ਪਹਿਲਾਂ ਸ਼ੁਰੂ 'ਚ ਮੰਡੀਆਂ ਚੱਲੀਆਂ ਨੇ ਉਦੋਂ ਵੀਡੀਓ ਬਣਾਈ ਤੇ ਗੱਗੂ ਗਿੱਲ ਨਾਲ, ਅੱਜ ਚਰਨੇ ਦੇ ਟੇਸਾਂ ਤੋਂ ਫੇਰ ਦੁਬਾਰੇ ਚੱਲ ਰਹੇ ਆ।
ਠੀਕ ਹੈ ਜੀ।
ਤੇ ਪੰਜਵੀਂ ਸਤਿ ਸ੍ਰੀ ਅਕਾਲ ਸਾਡੇ ਨਵੇਂ ਯੂਟਿਊਬਰ ਜਿੰਨੇ ਸਟਾਰ ਨੇ, ਨਵੇਂ ਸਾਜ਼-ਬਾਜ਼ ਲੈ ਕੇ ਆਏ ਨੇ, ਤੇ ਇਹਨਾਂ ਨੂੰ ਸਾਡੀ ਦੁਆ ਸਲਾਮ। ਹਾਂਜੀ, ਵੀ ਇਹਨਾਂ ਦੀ YouTube ਨੂੰ ਰੰਗ ਭਾਗ ਲਾਵੇ ਸੱਚੇ ਪਾਤਸ਼ਾਹ, ਸਭ ਦੇ ਚੈਨਲਾਂ ਨੂੰ ਚਲਾਵੇ।
ਠੀਕ ਹੈ ਜੀ।
ਹਾਂਜੀ ਹਾਂ ਬਈ ਚਰਨੇ,
ਤੇ
ਹਾਂਜੀ,
ਆਪਾਂ ਗੱਲਾਂ ਕਰਨੀਆਂ ਨੇ ਦੋ ਚਾਰ ਮਾਲ ਪਸ਼ੂ ਵਾਸਤੇ।
ਅੱਛਾ ਜੀ।
ਕਿਵੇਂ ਰਿਹਾ ਅੱਜ ਦਾ ਗਾਹਕ?
ਇਹ ਅੱਜ ਦਾ ਬਹੁਤ ਵਧੀਆ ਜੀ, ਗਾਹਕ ਵੀ ਬਹੁਤ ਵਧੀਆ ਤਾਂ ਮਾਲ ਵੀ ਬਹੁਤ ਵਧੀਆ ਵਿਕਣ ਲੱਗ ਰਿਹਾ ਹਾਂ ਜੀ, ਵਿਕਿਆ।
ਅੱਜ ਵਿਕਿਆ ਕੁਛ ਤੇਰਾ? ਕੈ ਕੁ ਜਾਨਵਰ ਵੇਚਤੇ ਬਾਈ?
ਜਾਨਵਰ 7 ਵੇਚੇ ਬਾਈ ਇਹ ਤੋਂ ਪਹਿਲਾਂ।
ਅੱਛਾ ਅੱਛਾ, ਐ ਤਾਂ ਦੋ ਕੁ ਮੇਮਨੇ ਮੈਂ ਵੀ ਵਿਕਿਆ ਤੇ ਮੈਨੂੰ ਐ ਲੱਗਿਆ ਵੀ ਅੱਜ ਮੰਦਾ ਹੈ।
ਹਾਂ ਜੀ, ਹਾਂਜੀ ਹਾਂ। ਨਹੀਂ ਜੀ ਨਹੀਂ, ਬਹੁਤ ਵਧੀਆ ਚੱਲ ਰਹੀ ਆ ਵੀਰੇ, 100% ਬਾਈ ਜੀ, ਇਹ ਮੰਡੀ ਮੰਦੀ ਨਹੀਂ ਚੱਲਦੀ ਹੈਗੀ।
ਹਾਂ ਵੀ ਹਾਂ, ਇਹ ਮੰਡੀ 'ਚ ਤਾਂ
ਠੀਕ ਆ ਜੀ ਗੱਲ। ਮੰਦੀ ਬਾਈ ਉਦੋਂ ਹੁੰਦੀ ਆ ਕਿ ਜੇ ਆਪਣੀ ਬੱਕਰੀ 15,000 ਦੀ ਹੁਣ 40,000 ਮੰਗਾਂਗੇ ਤਾਂ ਮੰਦੀ ਆ ਬਾਈ ਇਹ।
ਹਾਂਜੀ ਹਾਂਜੀ,
ਠੀਕ ਆ ਜੀ ਗੱਲ। ਜੇ ਆਪਾਂ 15,000 ਵਾਲੀ ਦਾ 22,000 ਮੰਗਿਆ ਬਾਈ ਜੀ, ਉਹ ਬੱਕਰੀ ਆਪਣੀ 15 ਤੋਂ 17 18,000 ਦੀ ਵਿਕਦੀ ਆ ਵੀਰੇ। ਠੀਕ ਆ ਜੀ।
ਠੀਕ ਹੈ ਜੀ।
ਇਹ ਮੰਦੀ ਉਹ ਬੰਦਿਆਂ ਵਾਸਤੇ ਆ ਬਾਈ ਜਿਨ੍ਹਾਂ ਨੇ ਹੁਣ 15 ਵਾਲੀ ਦਾ 35 ਤੋਂ 40 ਮੰਗਣਾ ਆ।
ਅੱਜ ਕਿੰਨੇ ਕੁ ਰੇਟ ਵਾਲੀਆਂ ਬੱਕਰੀਆਂ ਨੇ ਬਾਈ ਜੀ ਆਪਣੇ ਕੋਲ?
ਅੱਜ ਆਪਣੇ ਕੋਲੇ ਬਹੁਤ ਵਧੀਆ ਬੱਕਰੀਆਂ ਪਹਿਲਾਂ ਵੇਚੀਆਂ ਨੇ ਵੀਰੇ 17,500 ਨੂੰ।
ਠੀਕ ਹੈ ਜੀ।
ਠੀਕ ਹੈ ਜੀ ਗੱਲ। ਤਾਂ ਇਕੱਠੀਆਂ ਹੀ ਵੇਚੀਆਂ ਨੇ ਵੀਰੇ ਬੱਕਰੀਆਂ। ਤਾਂ ਹੁਣ ਵੀ ਆਪਣੇ ਕੋਲੇ ਬੱਕਰੀਆਂ ਬਹੁਤ ਵਧੀਆ ਖੜੀਆਂ ਨੇ ਵੀਰੇ, ਦੇਖ ਸਕਦੇ ਹੋ।
ਠੀਕ ਹੈ ਜੀ।
ਦਿਖਾਓ ਜੀ।
ਤੇ ਲਓ ਬਾਈ, ਬੱਕਰੀਆਂ ਦਿਖਾਉਣੇ ਹੁਣ ਤੁਹਾਨੂੰ।
ਆ ਵੱਡੀਆਂ ਬੱਕਰੀਆਂ ਨੇ ਬਾਈ ਦੇ,
ਲਓ ਬਾਈ, ਨੱਕ ਨਕੌੜਾ ਦੇਖੋ
ਇਹ ਗੱਬਣ ਹੈ ਜੀ,
ਇਹ ਗੱਭਣਾ ਵੀਰੇ।
ਤੇ ਕੰਨਾਂ ਕੁੰਨਾਂ ਦੀ।
ਇਹ ਗੱਬਣ ਹੈ ਜੀ ਬੱਕਰੀ, ਬਾਈ ਕਹਿੰਦਾ ਸੂਣ ਵਾਲੀ ਹੈ।
ਠੀਕ ਹੈ ਜੀ।
ਬਾਕੀ ਹਿਸਾਬ ਦੇ ਮੁੱਲ ਦੀ ਹੈ, ਹਿਸਾਬ ਦੇ ਭਾਅ ਦੀ ਹੈ।
ਜੀ ਬਿਲਕੁਲ।
ਬਾਕੀ ਚਰਨੇ ਦੇ ਤਾਂ ਵੈਸੇ ਹੀ ਮਾਲ ਹਿਸਾਬ ਨਾਲ ਵਿਕਦਾ ਹੈ, ਹਿਸਾਬ ਨਾਲ ਇਹ ਲੈਂਦਾ, ਹਿਸਾਬ ਨਾਲ ਇਹ ਵੇਚਦਾ।
ਹਾਂਜੀ ਹਾਂਜੀ ਹਾਂਜੀ,
ਬਾਕੀ ਜੇ ਕੋਈ ਬੱਕਰੀ ਠੱਕਰੀ ਖਰਾਬ ਹੋ ਜੇ ਅਗਲੇ ਦੇ ਜਾ ਕੇ, ਤਾਂ ਚਰਨਾ ਕਹਿੰਦਾ ਮੈਂ ਮੋੜ ਲੂੰਗਾ ਬਾਈ, ਹੋਰ ਲੈ ਜੀ, ਬਦਲ ਕੇ ਵੀ ਦੇ ਦਿੰਦਾ।
ਬਿਲਕੁਲ ਜੀ ਬਿਲਕੁਲ ਵੀਰੇ। ਬਾਈ ਜੀ ਅੱਜ ਤੱਕ ਕਿਸੇ ਨਾਲ ਗਰੀਬ ਮਾਰੀ ਨਹੀਂ ਆਪਾਂ ਨੇ ਕਰੀ ਹੈਗੀ, ਜੋ ਗੱਲ ਕਵਾਂਗੇ ਬਾਈ ਉਹੀ ਹੋਊਗੀ।
ਠੀਕ ਹੈ ਜੀ। ਠੀਕ ਹੈ ਜੀ।
ਠੀਕ ਆ ਜੀ ਗੱਲ।
ਦੱਸੋ ਜੀ ਕਿੰਨੇ ਦੰਦ ਹੈ ਜੀ ਇਹ ਕੀ?
ਇਹ ਵੀ ਨਹੀਂ, ਇਹ ਵੀ ਗੱਭਣਾ ਵੀਰੇ, ਸਾਰੀਆਂ ਨਵੀਆਂ ਬੱਕਰੀਆਂ ਨੇ
ਇਹ ਵੀ ਗੱਬਣ ਹੈ ਜੀ, ਇਹ ਵੀ ਚਰਨਾ ਕਹਿੰਦਾ ਦਿਨਾਂ ਤੇ ਹੀ ਹੈ,
ਠੀਕ ਹੈ ਜੀ।
ਵੀਰੇ, ਦੇਖ ਸਕਦੇ।
ਮਹੀਨਾ ਕੁ ਕੱਢੂਗੀ ਜੀ।
ਹਾਂਜੀ ਹਾਂ,
ਠੀਕ ਹੈ। ਕੰਨ ਕੁੰਨ ਦਿਖਾਇਓ ਮਾੜਾ ਜੀ।
ਕੰਨ ਦਿਖਾਓ ਜੀ ਚਰਨ।
ਚਲੋ ਨੱਕ ਨਕੌੜੇ ਤੁਸੀਂ ਦੇਖ ਸਕਦੇ ਹੋ ਬਈ।
ਦੇਖ ਸਕਦੇ ਹੋ ਵੀਰੇ।
ਤੇ ਕੀ ਡਿਮਾਂਡ ਹੈ ਜੀ ਇਹਦੀ?
ਡਿਮਾਂਡ ਵੀਰੇ ਕੋਈ ਗੱਲ ਨਹੀਂ, ਕਰ ਲਾਂਗੇ ਮੌਕੇ ਤੇ। ਆ ਦੇਖੋ ਜੀ ਬਾਈ ਜੀ, ਆਹ ਪੱਠ ਹੈ ਵੀਰੇ ਦੂਜੇ ਸੂਏ,
ਅੱਛਾ ਜੀ,
ਦੂਜੇ ਸੂਏ ਪਾਠਾ।
ਚਿੱਟੀ ਅੱਖ ਦੇ ਵਿੱਚ।
ਕਿੰਨੇ ਦੰਦ ਹੈ ਜੀ ਇਹ?
ਇਹ ਚਾਰ ਦੰਦ ਆ ਵੀਰੇ,
ਚਾਰ ਦੰਦ ਆ ਜੀ।
ਇਹ ਵੀ ਗੱਭਣ ਹੈ ਜੀ।
ਇਹ ਵੀ ਗੱਭਣ ਆ ਜੀ।
ਵਾਹ ਜੀ ਵਾਹ, ਧੰਨਵਾਦ ਤੁਹਾਡੇ।
ਤੇ ਥਣਾ ਥੁਣਾ ਕਰਨੀਆਂ ਸਾਰੀਆਂ ਓਕੇ ਨੇ ਬਾਈ ਜੀ?
ਥਣਾ ਥਣਾ ਦੀਆਂ ਓਕੇ ਨੇ ਵੀਰੇ, ਜ਼ਿੰਮੇਵਾਰੀ ਦਵਾਂਗੇ।
ਠੀਕ ਹੈ ਜੀ।
ਅੱਛਾ ਜੀ, ਅੱਛਾ,
ਹਾਂਜੀ ਹਾਂ, ਆਹ ਦੇਖੋ ਬਾਈ ਜੀ, ਇਹ ਵੀ ਬੱਕਰੀ ਗੱਭਣ ਆ ਵੱਡੀ। ਇਹ ਲਾਲ ਲੋਹੀ ਹੋ ਗਈ ਵੀਰੇ, ਲਾਲ ਅੱਖ ਦੇ ਵਿੱਚ।
ਠੀਕ ਹੈ ਜੀ।
ਲਾਲ ਅੱਖ ਦੇ ਵਿੱਚ ਲਾਲ ਲੋਹੀ।
ਹਾਂ ਜੀ, ਇਹ ਵੀ ਬੱਕਰੀ।
ਤੇ ਜਿਵੇਂ ਆਪਾਂ ਕਹਿੰਦੇ ਨੇ ਬਈ ਅੱਖ ਪਿੱਛੇ ਪੈਣਾ ਚਾਹੀਦਾ ਜਾਂ ਨਹੀਂ?
ਨਹੀਂ ਜੀ ਨਹੀਂ, ਅੱਖ ਦਾ ਤਾਂ ਇੱਕ ਵਹਿਮ ਹੀ ਹੁੰਦਾ ਵੀਰੇ। ਇਹ ਅੱਖ ਦੇ ਵਹਿਮ ਵੀ ਵੀਰੇ ਜਿਹੜੇ ਸਾਡੇ ਵਰਗੇ ਵਪਾਰੀ ਹੁੰਦੇ ਨੇ ਨਾ, ਉਹੀ ਬਣਾਉਂਦੇ ਨੇ ਵੀ ਅੱਖ ਦਾ ਕੋਈ ਮੈਟਰ ਨਹੀਂ ਹੈਗਾ ਵੀਰੇ।
ਠੀਕ ਹੈ ਜੀ। ਠੀਕ ਹੈ ਜੀ।
ਹਾਂ ਜੀ, ਅੱਖ ਦਾ ਕੋਈ ਵਹਿਮ ਨਹੀਂ ਕਰਨਾ ਚਾਹੀਦਾ ਬਾਈ।
ਅੱਖ ਦੀ ਤਾਂ ਅਸੀਂ ਖੁਸ਼ਕੀ ਚੱਕੇ ਦਿੱਤੀ ਜੀ।
ਹਾਂ ਜੀ, ਚੱਕ ਹੀ ਦਿੱਤੀ ਵੀਰੇ, ਠੀਕ ਹੈ
ਠੀਕ ਹੈ ਜੀ।
ਅੱਖ ਤਾਂ ਕਾਲੀ ਹੈ, ਚਾਹੇ ਲਾਲ ਹੈ, ਚਾਹੇ ਚਿੱਟੀ ਹੈ, ਅੱਖ ਤਾਂ ਦਿਖੂਗਾ ਤਾਂ ਉਨਾ ਹੀ।
ਜੀ ਗੱਲ। ਹਾਂ ਜੀ, ਅੰਨੀ ਨਾ ਹੋਵੇ ਬਾਈ, ਅੰਨੀ ਨਾ ਹੋਵੇ, ਆਪਾਂ ਤਾਂ ਇਹ ਗੱਲ ਕਹਿੰਦੇ ਆ,
ਠੀਕ ਹੈ ਜੀ।
ਲਾਲ ਅੱਖ ਵਾਲੀ ਥੱਲੇ ਤਾਂ ਸਮਾਂ ਦੁੱਧ ਵੀ ਵੱਧ ਹੁੰਦਾ,
ਦਿਖਣਾ ਚਾਹੀਦਾ। ਆਹ ਦੇਖੋ ਜੀ ਭਲੂਣ
ਠੀਕ ਹੈ ਜੀ।
ਉਹਦੀ ਨਿਗਾਹ ਵੀ ਵੱਧ ਹੁੰਦੀ ਹੈ।
ਇਹ ਚਾਰ ਦੰਦ ਦਾ ਵੀਰੇ।
ਇਹ ਕਿਹੜੇ ਕਲਰ ਚ ਆ ਜੀ?
ਇਹ ਸ਼ੇਰੀ ਚ ਆ ਗਈ ਵੀਰੇ।
ਲਿਓ, ਇਹ ਛੇਰੀ ਹੈ ਜੀ, ਆ ਬਬਲੀ ਦੀ ਆ ਬੱਕਰੀ ਹੈ, ਸੂਈ ਹੈ ਤੁਹਾਡੀ ਹੈ ਜੀ ਇਹ?
ਆ ਦੇਖੋ ਸੂਈ ਹੋਈ ਆ ਆ
ਸੂਣ ਵਾਲੀ ਹੈ ਜੀ।
ਕਿੰਨੇ ਕੁ ਦਿਨ ਹੋ ਗਏ ਜੀ ਸੂਈ ਨੂੰ ਜੀ?
ਅੱਛਾ, ਆਹਾ
ਆ ਤਾਂ ਸੂਈ ਹੋਈ
ਪਰਸੋਂ ਹੀ ਸੂਈ ਆ ਵੀਰੇ।
ਆ ਤਾਂ ਸੂਈ ਹੋਈ ਹੈ।
ਠੀਕ ਹੈ ਜੀ।
ਅੱਜ ਇਹਨੂੰ ਤੀਜਾ ਦਿਨ ਹੋਇਆ ਵੀਰੇ, ਪਹਿਲੇ ਸੂਏ ਸੂਈ ਆ ਬਾਈ।
ਇਹ ਤੀਜਾ ਦਿਨ ਹੋਇਆ ਜੀ ਸੂਈ ਨੂੰ।
ਲਓ ਜੀ।
ਬਾਕੀ ਜੇ ਕੋਈ ਬਾਈ ਲੈਣੀ ਚਾਹੁੰਦਾ ਹੋਵੇ, ਹਿਸਾਬ ਦੇ ਮੁੱਲ ਨਾਲੇ ਬੱਕਰੀਆਂ ਵੇਚਾਂਗੇ, ਕੋਈ ਜ਼ਿਆਦਾ ਹਿਸਾਬ ਨਾਲ ਨਹੀਂ ਅਸੀਂ ਗਲ ਵੱਢਣ ਵਾਲੀ ਗੱਲ ਕਰਨੀ।
ਹਾਂ ਜੀ ਹਾਂ, ਬਿਲਕੁਲ ਬਾਈ ਜੀ ਬਿਲਕੁਲ। ਇੱਕ ਆਪਣੇ ਕੋਲੇ ਆ ਬੱਕਰੀ ਆ
ਠੀਕ ਹੈ ਜੀ।
ਲਾ, ਇਹ ਵੀ ਛੱਡ ਦੇ ਰਾਜੂ।
ਗਈ ਵੀਰੇ,
ਹਾਂ ਲਿਆਓ ਜੀ, ਲਿਆਓ ਜੀ।
ਆ
ਆ ਲਿਆ ਉਹਨਾਂ ਬੱਕਰੀ,
ਆਹ ਲਾਲ ਡੱਬੀ ਬੱਕਰੀ ਆ ਜੀ, ਇਹ ਆਹ ਦੇਖ ਸਕਦੇ ਹੋ।
ਲਓ ਬਾਈ।
ਆ ਸ਼ੇਰੇ ਚ ਆ ਗਈ ਵੀਰੇ।
ਇਹ ਵੀ ਸੂਣ ਵਾਲੀ ਹੈ ਬਾਈ ਬਬਲੀ,
ਹਾਂ ਜੀ, ਹਾਂ, ਤਿਆਰ
ਆ ਦੇ।
ਆ ਵੀ ਤਿਆਰ ਹੈ ਜੀ। ਕਹਿੰਦਾ ਬਬਲੀ, ਕਹਿੰਦਾ ਸੂਣ ਵਾਲੀ ਹੈ।
ਹਾਂ ਜੀ, ਹਾਂਜੀ ਹਾਂ, ਇਹਦੇ ਦੋ।
ਇਹਦੇ ਦੋ ਬੱਚੇ ਨੇ, ਆਹ ਦੋ ਬੱਚਿਆਂ ਵਾਲੀ ਆ ਬਾਈ ਬੱਕਰੀ ਦੇ ਲਾ ਕਿੱਡੇ ਕਿੱਡੇ ਕੰਨ ਨੇ ਤੇ ਬੱਚੇ ਵੀ ਤਕੜੇ ਨੇ।
ਆ। ਬੱਕਰਾ ਲਿਆ ਜੀ ਓਏ।
ਠੀਕ ਹੈ ਜੀ।
ਜੇ ਕੋਈ ਬਾਈ ਲੈਣਾ ਚਾਹੁੰਦਾ ਹੋਵੇ ਸੂਈ ਹੋਈ ਤਾਜੀ ਬੱਕਰੀ ਤਾਂ ਚਰਨੇ ਦੇ ਖਾੜੇ ਚ ਆਓ,
ਠੀਕ ਹੈ ਜੀ।
ਹਾਂਜੀ ਹਾਂ,
ਬੱਕਰੀ ਭਾਅ ਨਾਲ ਲਿਜਾਓ।
ਠੀਕ ਹੈ ਜੀ।
ਬਿਲਕੁਲ ਬਾਈ ਜੀ ਬਿਲਕੁਲ।
ਜੇ ਕੋਈ ਨੁਕਸ ਹੈ ਤਾਂ ਬੱਕਰੀ ਬਦਲ ਕੇ ਵੀ ਦਿੰਦਾ ਇਹ ਬੰਦਾ 2 ਮਹੀਨਿਆਂ ਕਿਲੋ, ਐਡਾ ਹਾਜ਼ਮੇ ਵਾਲਾ ਬੰਦਾ ਇਹ।
ਇਹ ਵੀ ਪੱਟ, ਬਿਲਕੁਲ ਜੀ ਬਿਲਕੁਲ। ਹਾਂ,
ਜਿਹੜੇ ਗੱਭਣ ਕਹਿ ਕੇ ਦੋਗੇ, ਗਾਰੰਟੀ ਦੋਗੇ ਜੀ?
ਉਹ ਗਾਰੰਟੀ ਦਊ।
ਗਰੰਟੀ ਦੇਵਾਂਗੇ
ਜਿਹੜੀ ਇਹ ਬੱਕਰੀ ਮੁੱਲ ਉਰਾਂ ਪਰਾਂ ਤੋਂ ਲੈਂਦਾ
ਜੀ।
ਠੀਕ ਹੈ ਜੀ।
ਇਹ ਬੰਦਾ ਉਹਦੀ ਗਾਰੰਟੀ ਨਹੀਂ ਦਿੰਦਾ, ਕਹਿੰਦਾ ਭਾਈ ਮੇਰੀ ਕੋਈ ਗਾਰੰਟੀ ਨਹੀਂ, ਮੈਂ ਤਾਂ ਮੁੱਲ ਲਈ ਹੈ, ਕਿਉਂਕਿ <coughs> ਸੱਚਾ ਜਿਹਾ ਬੰਦਾ ਹੈ।
ਆ ਛੇਲਾ ਬਾਈ ਖੀਰਾ ਆ ਜੀ ਆਪਣੇ ਕੋਲ। ਹਾਂ ਜੀ, ਆ ਦੇਖੋ ਜੀ, ਇਹ ਖੀਰਾ ਹੀ ਆ ਵੀਰੇ,
ਆਹ ਦੰਦ ਦਿਖਾਓ ਖੀਰਾ।
ਖੀਰੇ ਹੀ ਆ ਜੀ।
ਜਮਾ ਖੀਰਾ ਵੀਰੇ, ਦੇਖੋ।
ਲਓ ਬਾਈ ਜੀ, ਕੰਨਾਂ ਕੁੰਨਾਂ ਦੀ ਕੁਆਲਿਟੀ ਦੇਖ ਸਕਦੇ ਹੋਗੇ। ਠੀਕ ਹੈ।
ਅੱਛਾ ਜੀ, ਬਹੁਤ ਵਧੀਆ ਮੇਮਣਾ ਜੀ।
ਕਿੰਨੀ ਕੁ ਹਾਈਟ ਹੋਊਗੀ ਜੀ ਇਹਦੀ ਹੁਣ?
ਹੈ
ਹਾਂਜੀ, ਹਾਈਟ ਵੀਰੇ ਹੈਗੀ ਆ 36।
ਕਿੰਨੀ ਕੁ ਹਾਈਟ ਹੋਊਗੀ?
36 ਤਾਂ ਕਰੂਗਾ ਇਹ।
ਠੀਕ ਹੈ ਜੀ, ਮੋਟੀ ਹੱਡੀ ਤੱਕ।
ਹਾਂ ਜੀ ਹਾਂ, ਖੀਰਾ ਹੀ ਆ ਵੀਰੇ ਬੱਚਾ। ਹਾਂ ਜੀ, ਹਾਂ ਜੀ, ਇਹ ਘਰ ਦਾ ਹੀ ਬੱਚਾ ਪਾਲਿਆ ਹੋਇਆ।
ਤੇ ਘਰ ਦਾ ਪਾਲੇ ਹੋਏ ਜੀ? ਠੀਕ ਹੈ। ਇਹਦੀ ਕੀ ਡਿਮਾਂਡ ਹੈ ਜੀ?
ਡਿਮਾਂਡ ਵੀਰੇ ਹਜੇ ਕੋਈ ਨਹੀਂ ਰੱਖੀ।
ਅੱਛਾ, ਕੋਈ ਜ਼ਿਆਦਾ ਆਊਗਾ ਉਦੋਂ ਰੱਖੂਗਾ।
ਠੀਕ ਹੈ ਜੀ। ਮੋਬਾਈਲ ਨੰਬਰ ਹੈਗਾ ਬਾਈ ਦਾ।
ਮੌਕੇ ਤੇ ਬਾਈ।
ਬਾਕੀ ਚਰਨੇ ਦੀ ਯਾਰ ਮੇਰੀ ਯਾਰ ਵੀਡੀਓ ਤਾਂ ਪਹਿਲੇ ਦਿਨ ਹੀ ਵੱਧ ਚੱਲਦੀ ਐ ਵੀ ਚੱਲੂਗੀ ਵੀ।
ਠੀਕ ਹੈ ਜੀ।
ਅਸੀਂ ਆ ਕਹਿੰਦਾ ਤਾਇਆ ਭਤੀਜਾ, ਦੇਖ ਲੈ ਚੰਗੇ ਤੋਂ ਚੰਗਾ ਨਤੀਜਾ, ਇਹਦਾ ਭਰ ਦਾਂਗੇ ਨੋਟਾਂ ਨਾਲ ਗੀਜਾ, ਹੋਰ ਬੰਦਾ ਨਾ ਹੋਵੇ ਕੋਈ ਤੀਜਾ।
ਠੀਕ ਹੈ। ਠੀਕ ਹੈ ਜੀ।
ਹਾਂ, ਇਹਦਾ ਆ ਖੜਾ,
ਆਹ ਤੀ ਸੱਚ ਗੈਲੇ ਰਹਿੰਦਾ ਇਹ। ਹਾਂ, ਇਹ ਗੈਲੇ ਰਹਿੰਦਾ ਜੋਗ ਰਾਜ,
ਇਹਨੂੰ ਨਾ ਭੁੱਲਿਆ ਕਰ।
ਠੀਕ ਹੈ ਜੀ।
ਜਿਹੜਾ ਕਿ ਉਹ ਫਿਲਮਾਂ ਜਿਹੀਆਂ ਚ ਨਹੀਂ ਆਉਂਦਾ ਹੁੰਦਾ।
ਨਹੀਂ ਨਹੀਂ ਨਹੀਂ, ਉਹਦੀ ਰੀਸ ਨਹੀਂ ਆਪਾਂ ਕਰ ਸਕਦੇ, ਇੰਨਾ ਨਾ ਉਹ ਕਰ ਨਾ, ਉਹਦੀ ਰੀਸ ਨਹੀਂ।
ਹੌਲੀ ਹੌਲੀ ਹੋ ਜਾਏਗਾ, ਉਹਦਾ ਚੇਲਾ ਬਣ ਜਾ ਫਿਰ ਤੂੰ।
ਨਹੀਂ ਨਹੀਂ, ਚੇਲੇ ਵੀ ਨਹੀਂ ਬਣ ਸਕਦੇ ਆਪਾਂ।
ਅੱਛਾ, ਫਿਰ ਜੋਗੀ ਦਾ ਚੇਲਾ ਬਣ ਜਾ।
ਹਾਂ,
ਕਿਉਂ ਜੋਗੀ ਆ?
ਜੋਗੀ ਜੋਗੀ ਆਪਣਾ ਚੇਲਾ।
ਇਹ ਕਹਿੰਦਾ ਮੈਂ ਤਾਂ ਇਹਨਾਂ ਦੀ ਚੇਲਾ, ਵਿਚਾਰਾ ਡਰਦਾ ਉਹ ਤਾਂ।
ਠੀਕ ਹੈ।
ਅੱਛਾ ਜੀ, ਧੰਨਵਾਦ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਆਪਾਂ ਵੀਡੀਓ ਪਾਈ ਆਪਣੇ ਚਰਨੇ ਦੇ ਖਾੜੇ ਦੇ ਵਿੱਚ। ਮਹਾਰਾਜ ਤਰੱਕੀਆਂ ਬਖਸ਼ੇ ਸਾਡੇ YouTube channel ਵਾਲਿਆਂ ਨੂੰ, ਕਿਉਂਕਿ ਇਹਨਾਂ ਦੇ ਚੈਨਲ ਚਲਾਈਏ ਹੁਣ ਦਵਾ ਦਵਾ ਬੰਨ ਦੀਏ ਕਰਾਂ ਦਸ ਦਿਨਾਂ ਚ ਰੰਗ, ਕਦੇ ਨਹੀਂ ਕਰਨੇ ਭੰਗ।
ਇਹਨਾਂ ਦੇ ਵੀ।
ਭਾਈ ਚਰਨੇ ਦਾ ਨੰਬਰ ਵੀ ਦੱਸ ਦਿਓ ਵੀ ਜੇ।
ਨੰਬਰ ਆਪਣਾ 95926 ਵੀਰੇ 0155, 95926 ਵੀਰੇ 0155
ਇੱਕ ਵਾਰੀ ਹੋਰ ਬੋਲ ਦਿਓ ਜੀ।
ਬਈ ਤੁਹਾਡਾ ਵੀ ਨੰਬਰ ਦੱਸ ਦਿੰਦੇ
ਮੇਰਾ Raju goat farm Dirba Punjab YouTube channel ਮੇਰਾ ਵੀ ਹੈ, ਪਰ ਮੇਰਾ ਨੰਬਰ ਕਿਸੇ ਨੇ ਦਿੱਤਾ ਹੀ ਨਹੀਂ ਕਦੇ ਕਿਸੇ ਨੂੰ ਯੂਟਿਊਬਰਾਂ ਨੇ। ਹੁਣ ਤੁਸੀਂ ਦਿਆ ਕਰੋਗੇ, ਦਿਆ ਕਰੋ ਲੋਕਾਂ ਨੂੰ, ਵਪਾਰੀਆਂ ਨੂੰ ਵੀ ਰਾਜੂ ਦਾ ਵੀ ਚੈਨਲ ਹੈ।
ਹਾਂ ਹਾਂ, ਵੀਡੀਓ ਦੇ ਵਿੱਚ ਵੀ ਨੰਬਰ ਵੀ ਲਿਖ ਦਿੰਦੇ ਹੁੰਦੇ ਆ ਬਾਬਾ ਜੀ।
ਮੇਰਾ 98764 92467, 98764 92467, ਇਹ ਮੇਰਾ ਨੰਬਰ ਹੈ। ਬਾਕੀ ਮੇਰਾ ਚੈਨਲ ਵੀ ਚੱਲਦਾ ਹੈ।
ਖੜ ਜਾ ਹੁਣ, ਮੇਰਾ ਨੰਬਰ 9416789592, 9416789592
ਇਹ ਬਬਲੀ ਦਾ ਚੈਨਲ ਆ
ਬਾਈ।
ਨੰਬਰ।
ਨੰਬਰ ਹੈ। ਬਾਕੀ ਦੋ ਚਾਰ ਕੁ ਟੱਪੇ ਮੈਂ ਕਹਿਣੇ ਚਾਹੁੰਦਾ ਆਪਣੇ ਜਿੰਨੇ ਆਪਣੇ ਪਾਲੀ ਭਾਈ ਨੇ, ਸੋਟੀ ਦੇ ਸੀਰੀ ਨੇ, ਆਪਾਂ ਨੇ ਇੱਕ ਹਾੜ ਜੇਠ ਦੇ ਵਿੱਚ ਮੇਲਾ ਲਵਾਉਣਾ ਹੈ, ਕਲਿਆਣ ਦੇ ਲਵੇ ਅਗਲੇ ਪੁਲ ਤੇ, ਜਿੰਨੇ ਪਾਲੀਆਂ। ਮੈਨੂੰ ਸਾਡੇ ਬਾਗ ਬਾਈ ਦਾ ਸੱਦਾ ਹੈ, ਜੋ ਬਾਗ ਹੈ ਸਾਡਾ ਕੁਤਬੇ ਵਾਲਾ, ਵਧੀਆ ਕਲਾਕਾਰ ਇਨਸਾਨ ਹੈ, ਚੰਗੇ ਪਸ਼ੂ ਨੇ ਉਹਦੇ ਲਈ।
ਬਿਲਕੁਲ ਜੀ, ਬਹੁਤ ਵਧੀਆ ਨਾਮ ਆ ਜੀ ਬਾਈ ਦਾ।
ਉਹ ਬਾਈ ਦਾ ਬਹੁਤ ਤਕੜਾ ਨਾਮ ਹੈ ਬਾਗ ਭਾਈ ਦਾ,
ਹਾਂ ਜੀ, ਬੰਦਾ ਵੀ ਬਹੁਤ ਵਧੀਆ, ਹੀਰਾ ਬਾਈ, ਹਰੇਕ ਇਨਸਾਨ ਦਾ ਸਤਿਕਾਰ ਕਰ,
ਹੀਰਾ ਬੰਦਾ ਹੀਰਾ। ਉਹ ਕਹਿੰਦਾ ਬਾਈ ਰਾਜੂ ਥੋੜਾ ਜਿਹਾ ਦੋ ਚਾਰ ਸ਼ਬਦ ਆਪਣੇ ਮੇਲੇ ਬਾਰੇ ਬੋਲ ਦਿਆ ਕਰ। ਜਿੰਨੇ ਪਾਲੀਆਂ ਆਪਾਂ ਨੇ ਇੱਕ ਨਸਲ ਸੁਧਾਰ ਮੇਲਾ ਲਵਾਉਣਾ ਹੈ। ਆਏ ਸਾਲ ਇਹ ਮੇਲਾ ਲਵਾਇਆ ਕਰਾਂਗੇ ਵੀ ਕੱਲਾ ਕੋਈ ਬੜਾ ਨਹੀਂ ਹੋਇਆ, ਸਾਰਿਆਂ ਦੇ ਸਹਿਯੋਗ ਨਾਲ।
ਪਬਲਿਕ ਨਾਲ ਹੀ ਆ ਵੀਰੇ।
ਜੋ ਪਬਲਿਕ ਹੈ ਤਾਂ ਪਬਲਿਕ ਦੇ ਨਾਲ ਅਸੀਂ ਆ, ਪਬਲਿਕ ਤੋਂ ਬਿਨਾਂ ਅਸੀਂ ਕੀ ਕਰਾਂਗੇ ਬਾਈ? ਵੀ ਸਾਰੀ ਪਬਲਿਕ ਜੁੜ ਕੇ ਮੇਲਾ ਦੇਖੂਗੀ, ਸਾਰੀ ਪਬਲਿਕ ਜੁੜ ਕੇ ਉੱਥੇ ਲੰਗਰ ਪਾਣੀ ਚਲਾਊਗੀ ਤੇ ਨਾਲੇ ਸਾਰੇ ਪਾਲੀ ਆਪਾਂ ਬੱਕਰੀਆਂ ਦਾ ਉੱਥੇ ਮੇਲਾ ਭਰਾਵਾਂਗੇ ਇੱਕ ਹਾੜ ਜੇਠ ਦੇ ਵਿੱਚ।
ਬਿਲਕੁਲ ਜੀ।
ਬਾਈ ਬਾਗ ਦਾ ਕਹਿਣਾ ਕੁਤਬੇ ਦਾ। ਧੰਨਵਾਦ ਜੀ, ਸਤਿ ਸ੍ਰੀ ਅਕਾਲ।
ਉਹ ਬੋਲਦੇ।